ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਿਆਸੀ ਆਗੂ ਮਿਹਣੋ ਮਿਹਣੀ ਹੋ ਰਹੇ ਹਨ, ਡਿਬੇਟਾਂ ਦੇ ਚੈਲੰਜ ਕੀਤੇ ਜਾ ਰਹੇ ਹਨ, ਹਜ਼ਾਰਾਂ ਕਰੋੜ ਦੇ ਅੰਕੜੇ ਉਛਾਲੇ ਜਾ ਰਹੇ ਹਨ, ਪਰ ਜ਼ਮੀਨੀ ਪੱਧਰ ਤੇ ਅਸਲੀਅਤ ਕੀ ਹੈ ਇਹ ਕੋਈ ਨਹੀਂ ਦੱਸਦਾ। ਅਕਸਰ ਇਹ ਪੁੱਛਿਆ ਜਾਂਦਾ ਹੈ ਕਿ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਅਸੀਂ ਕੀ ਸਬਕ ਸਿੱਖਿਆ, ਅਸੀਂ ਕੀ ਤਿਆਰੀ ਕੀਤੀ, ਸਰਕਾਰ ਦੀ ਤਿਆਰੀ ਕੀ ਸੀ ਕਿ ਅੱਗੇ ਤੋਂ ਇਸ ਤਰ੍ਹਾਂ ਦਾ ਨੁਕਸਾਨ ਹੜ੍ਹਾਂ ਦੇ ਨਾਲ ਨਾ ਹੋਵੇ। ਮੈਂ ਤੁਹਾਡੀ ਸਾਂਝ ਇੱਕ ਐਸੀ ਰਿਪੋਰਟ ਦੇ ਨਾਲ ਪਾਉਣਾ ਚਾਹੁੰਦਾ ਹਾਂ ਜਿਹੜੀ ਪੰਜਾਬ ਸਰਕਾਰ ਨੇ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਤਿਆਰ ਕੀਤੀ ਸੀ। ਇਸ ਰਿਪੋਰਟ ਦੇ ਵਿੱਚ ਇੱਕ ਸੌ ਤੇਤੀ ਅਜਿਹੀਆਂ ਕਮਜ਼ੋਰ ਥਾਵਾਂ ਦੀ ਨਿਸ਼ਾਨਦੇਹੀ ਵੀ ਕੀਤੀ ਗਈ ਸੀ ਜਿੱਥੋਂ ਬੰਨ੍ਹ ਟੁੱਟ ਸਕਦੇ ਸਨ, ਜਿੱਥੋਂ ਜੇ ਬੰਨ੍ਹ ਟੁੱਟਦੇ ਨੇ ਤਾਂ ਹੜ੍ਹ ਆ ਸਕਦੇ ਨੇ, ਪੰਜਾਬ ਦਾ ਨੁਕਸਾਨ ਹੋ ਸਕਦਾ ਹੈ। ਪਰ ਕੀ ਇਸ ਰਿਪੋਰਟ ਤੋਂ ਕੋਈ ਸਬਕ ਲਏ ਗਏ, ਕੀ ਇਸ ਤੋਂ ਕੁਝ ਕੰਮ ਕੀਤਾ ਗਿਆ, ਔਰ ਜੇ ਕੰਮ ਕੀਤਾ ਵੀ ਗਿਆ ਤਾਂ ਫੇਰ ਹੜ੍ਹ ਕਿਉਂ ਆਏ, ਦੁਬਾਰਾ ਇੰਨਾ ਨੁਕਸਾਨ ਕਿਉਂ ਹੋਇਆ? ਇਹ ਸਵਾਲ ਵੀ ਸਾਰਿਆਂ ਦੇ ਸਾਹਮਣੇ ਹੈ। ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਸੌ ਚੌਂਤੀ ਥਾਵਾਂ ਤੇ, ਇੱਕ ਸੌ ਚੌਂਤੀ ਲੋਕੇਸ਼ਨਸ ਤੇ ਦੋ ਸੌ ਇਕਤਾਲੀ ਥਾਂ ਤੇ ਪਾੜ ਪਏ ਸੀ ਦਰਿਆਵਾਂ ਦੇ ਵਿੱਚ। ਇਹ ਫੈਕਟ ਹੈ, ਇਹ ਤੱਥ ਹੈ। ਇਸ ਤੋਂ ਬਾਅਦ ਹੀ ਜਿਹੜੀ ਇਹ ਰਿਪੋਰਟ ਤਿਆਰ ਕੀਤੀ ਗਈ ਸੀ। ਪਰ ਇਹ ਰਿਪੋਰਟ ਵੀ ਨਿਸ਼ਾਨੇ ਤੋਂ ਕਿਵੇਂ ਖੁੰਝੀ, ਇਸ ਦਾ ਅੰਦਾਜ਼ਾ ਤੁਸੀਂ ਇਸ ਤੱਥ ਤੋਂ ਹੀ ਲਗਾ ਸਕਦੇ ਹੋ ਕਿ ਪੰਜਾਬ ਦੇ ਜਲ ਸਰੋਤ ਵਿਭਾਗ ਵੱਲੋਂ ਬਣਾਈ ਇਸ ਰਿਪੋਰਟ ਦੇ ਵਿੱਚ ਰਾਵੀ ਦਰਿਆ ਤੇ ਅੱਠ ਥਾਵਾਂ ਦੀ ਪਛਾਣ ਕੀਤੀ ਗਈ ਸੀ ਜਿੱਥੇ ਬੰਨ੍ਹ ਟੁੱਟ ਸਕਦੇ ਸਨ, ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਕਮਜ਼ੋਰ ਹੈ ਤੇ ਇੱਥੋਂ ਦਰਿਆ ਦੇ ਵਿੱਚ ਜੇ ਪਾਣੀ ਜ਼ਿਆਦਾ ਆਉਂਦਾ ਹੈ ਤਾਂ ਬੰਨ੍ਹ ਟੁੱਟ ਸਕਦੇ ਨੇ। ਹੁਣ ਜਿਹੜੀ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਤੋਂ ਨਜਿੱਠਣ ਦੇ ਲਈ ਇਹ ਰਿਪੋਰਟ ਤਿਆਰ ਕੀਤੀ ਗਈ ਸੀ, ਤਿਆਰੀਆਂ ਵੀ ਇਸੇ ਰਿਪੋਰਟ ਦੇ ਮੁਤਾਬਿਕ ਹੀ ਕੀਤੀਆਂ ਗਈਆਂ ਸੀ ਕਿ ਜਿੱਥੇ-ਜਿੱਥੇ ਨਿਸ਼ਾਨਦੇਹੀ ਹੋਈ ਹੈ ਉੱਥੇ-ਉੱਥੇ ਸਰਕਾਰ ਕੋਸ਼ਿਸ਼ ਕਰੇ ਕਿ ਉਹਨਾਂ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਦੁਬਾਰਾ ਉੱਥੋਂ ਬੰਨ੍ਹ ਨਾ ਟੁੱਟਣ। ਪਰ ਇਹ ਰਿਪੋਰਟ ਹੀ ਇੰਨੀ ਗਲਤ ਸਾਬਤ ਹੋਈ, ਇਸ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਗਾ ਸਕਦੇ ਹੋ ਕਿ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਰਾਵੀ ਦਰਿਆ ਦੇ ਉੱਤੇ ਅੱਠ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ, ਬੰਨ੍ਹ ਨਾ ਟੁੱਟੇ ਇਸ ਦਾ ਇੰਤਜ਼ਾਮ ਕੀਤਾ ਗਿਆ ਸੀ, ਪਰ ਰਾਵੀ ਦਰਿਆ ਦੇ ਵਿੱਚ ਬੰਨ੍ਹ ਅਸਲ ਦੇ ਵਿੱਚ ਬਿਆਲੀ ਥਾਵਾਂ ਤੋਂ ਟੁੱਟਿਆ। ਅੱਠ ਥਾਂ ਦੀ ਨਿਸ਼ਾਨਦੇਹੀ ਕੀਤੀ ਸੀ ਤੇ ਬੰਨ੍ਹ ਬਿਆਲੀ ਥਾਂ ਤੋਂ ਟੁੱਟਿਆ। ਰਿਪੋਰਟ ਕਿੰਨੀ ਅਸਲੀਅਤ ਤੋਂ ਦੂਰ ਸੀ, ਇਸ ਦਾ ਅੰਦਾਜ਼ਾ ਤੁਸੀਂ ਇਸੇ ਫੈਕਟ ਤੋਂ ਲਗਾ ਸਕਦੇ ਹੋ। ਹੁਣ ਸਰਕਾਰ ਜਵਾਬ ਕੀ ਦਿੰਦੀ ਹੈ? ਸਰਕਾਰ ਦੇ ਕੋਲ ਇਸ ਗਲਤੀ ਦਾ, ਇਸ ਰਿਪੋਰਟ ਦਾ ਇੰਨਾ ਗਲਤ ਹੋਣਾ, ਇਸ ਦਾ ਜਵਾਬ ਕੀ ਹੈ? ਸੀਨੀਅਰ ਸਰਕਾਰੀ ਅਧਿਕਾਰੀ ਨੇ ਇੱਕ ਅਖਬਾਰ ਨੂੰ ਦੱਸਿਆ ਹੈ ਕਿ ਦੋ ਹਜ਼ਾਰ ਤੇਈ ਦੀ ਰਿਪੋਰਟ ਦੇ ਮੁਤਾਬਕ ਸਤਲੁਜ, ਬਿਆਸ ਅਤੇ ਘੱਗਰ ਦੇ ਇੱਕ ਸੌ ਤੇਤੀ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ ਤੇ ਪੰਜਾਬ ਸਰਕਾਰ ਵੱਲੋਂ ਪੂਰੀ ਤਿਆਰੀ ਵੀ ਕਰ ਲਈ ਗਈ ਸੀ, ਪਰ ਰਾਵੀ ਦਰਿਆ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਪੰਜਾਬ ਦੇ ਵਿੱਚ ਰਾਵੀ ਨੇ ਇੰਨਾ ਕਹਿਰ ਢਾਇਆ ਹੋਵੇ।
ਅਸੀਂ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਲਾ ਪਾਏ। ਇਸ ਸਾਲ ਰਾਵੀ ਦੇ ਕੈਚਮੈਂਟ ਏਰੀਆ ਦੇ ਵਿੱਚ ਇੰਨੀ ਜ਼ਿਆਦਾ ਬਰਸਾਤ ਹੋਈ ਕਿ ਇੱਕ ਸਮੇਂ ਤਾਂ ਰਾਵੀ ਦੇ ਵਿੱਚ ਸਾਢੇ ਚੌਦਾਂ ਲੱਖ ਕਿਊਸਿਕ ਪਾਣੀ ਵਹਿ ਰਿਹਾ ਸੀ। ਕਿਸੇ ਵੀ ਤਰੀਕੇ ਨਾਲ ਕੋਈ ਵੀ ਇੰਨੇ ਜ਼ਿਆਦਾ ਪਾਣੀ ਨੂੰ ਕਾਬੂ ਦੇ ਵਿੱਚ ਨਹੀਂ ਕਰ ਸਕਦਾ। ਨਾਲ ਹੀ ਉਹ ਅਧਿਕਾਰੀ ਕਹਿੰਦੇ ਨੇ ਕਿ ਅਸੀਂ ਹੁਣ ਵੀ ਇੱਕ ਹੋਰ ਰਿਪੋਰਟ ਤਿਆਰ ਕਰ ਰਹੇ ਹਾਂ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਹੋਇਆ, ਇਸ ਤੋਂ ਕੀ ਸਬਕ ਲਏ ਜਾਣੇ ਚਾਹੀਦੇ। ਆਪਣੀਆਂ ਤਿਆਰੀਆਂ ਦਾ ਬਖਾਨ ਕਰਦੇ ਹੋਏ ਉਹ ਕਹਿੰਦੇ ਨੇ ਕਿ ਵਿਭਾਗ ਨੇ ਬੜੀਆਂ ਥਾਵਾਂ ਤੇ ਇੰਤਜ਼ਾਮ ਸਹੀ ਕੀਤੇ, ਤਾਂ ਹੀ ਸਤਲੁਜ ਤੇ ਬਿਆਸ ਅਤੇ ਘੱਗਰ ਦੇ ਬੰਨ ਬਹੁਤ ਘੱਟ ਥਾਵਾਂ ਤੇ ਟੁੱਟੇ। ਜਲੰਧਰ ਦੇ ਲੋਹੀਆਂ ਨੇੜੇ ਗਿੱਦੜਪਿੰਡੀ ਪਿੰਡ ਦੇ ਵਿੱਚ ਅਸੀਂ ਸਤਲੁਜ ਵਿੱਚੋਂ ਗਾਰ ਕੱਢੀ ਤੇ ਜਿਹੜੇ ਕਿਨਾਰੇ ਨੇ ਉਹ ਪੰਜ ਫੁੱਟ ਉੱਚੇ ਚੱਕ ਦਿੱਤੇ। ਦੋ ਹਜ਼ਾਰ ਉੱਨੀ ਵਿੱਚ ਇਸੇ ਥਾਂ ਤੇ ਪਾੜ ਪਿਆ ਸੀ ਤੇ ਪੰਜਾਹ ਪਿੰਡਾਂ ਦਾ ਬਹੁਤ ਨੁਕਸਾਨ ਹੋਇਆ ਸੀ। ਪੰਜਾਹ ਪਿੰਡ ਇਸ ਇਲਾਕੇ ਦੇ ਡੁੱਬ ਗਏ ਸੀ। ਇਸ ਏਰੀਏ ਦੇ ਵਿੱਚੋਂ ਅਸੀਂ ਇੱਕ ਕਰੋੜ ਕਿਊਬਿਕ ਫੁੱਟ ਰੇਤ ਜਾਂ ਗਾਰ ਜਿਹੜੀ ਆ ਉਹ ਕੱਢੀ ਤੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਸੜਕਾਂ ਦੇ ਉੱਤੇ ਭਰਤ ਪਾਉਣ ਲਈ ਇੱਥੋਂ ਅਸੀਂ ਮਿੱਟੀ ਕੱਢ ਕੇ ਦਿੱਤੀ। ਇਸ ਰਿਪੋਰਟ ਦੇ ਵਿੱਚ ਜਿਨ੍ਹਾਂ ਕਮਜ਼ੋਰ ਥਾਵਾਂ ਦਾ ਜ਼ਿਕਰ ਸੀ, ਸਭ ਤੋਂ ਵੱਧ ਕਮਜ਼ੋਰ ਥਾਵਾਂ ਰੋਪੜ ਦੇ ਵਿੱਚ ਸਤਲੁਜ ਦੇ ਉੱਤੇ ਸੋਲਾਂ ਇਹੋ ਜਿਹੀਆਂ ਥਾਵਾਂ ਦੀ ਨਿਸ਼ਾਨਦੇਹੀ ਕੀਤੀ ਗਈ ਸੀ। ਅੰਮ੍ਰਿਤਸਰ ਦੇ ਵਿੱਚ ਵੀ ਬਿਆਸ ਦਰਿਆ ਤੇ ਵੀ ਸੋਲਾਂ ਹੀ ਥਾਵਾਂ ਆਇਡੈਂਟੀਫਾਈ ਕੀਤੀਆਂ ਗਈਆਂ ਸੀ। ਰੋਪੜ ਤੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਥਾਵਾਂ ਸੀ, ਸੋਲਾਂ ਥਾਵਾਂ ਜਿੱਥੇ ਖਤਰਾ ਬਣਿਆ ਹੋਇਆ ਸੀ। ਇਸ ਤੋਂ ਬਾਅਦ ਜਲੰਧਰ ਦੇ ਵਿੱਚ ਚੌਦਾਂ, ਹੁਸ਼ਿਆਰਪੁਰ ਦੇ ਵਿੱਚ ਬਾਰਾਂ, ਲੁਧਿਆਣਾ ਦੇ ਵਿੱਚ ਨੌਂ, ਕਪੂਰਥਲਾ ਦੇ ਵਿੱਚ ਅੱਠ, ਮੁਕਤਸਰ ਅਤੇ ਨਵਾਂ ਸ਼ਹਿਰ ਦੇ ਵਿੱਚ ਸੱਤ ਸੱਤ ਥਾਵਾਂ ਜਿਹੀਆਂ ਸੀ। ਫਿਰੋਜ਼ਪੁਰ, ਤਰਨਤਾਰਨ ਦੇ ਪਟਿਆਲਾ ਦੇ ਵਿੱਚ ਛੇ ਛੇ ਥਾਵਾਂ ਕਮਜ਼ੋਰ ਸੀਗੀਆਂ। ਫਾਜ਼ਿਲਕਾ ਦੇ ਵਿੱਚ ਪੰਜ, ਮੋਗਾ ਦੇ ਵਿੱਚ ਚਾਰ, ਪਠਾਨਕੋਟ, ਮੋਹਾਲੀ ਅਤੇ ਗੁਰਦਾਸਪੁਰ ਦੇ ਵਿੱਚ ਤਿੰਨ ਤਿੰਨ ਥਾਵਾਂ ਆਇਡੈਂਟੀਫਾਈ ਕੀਤੀਆਂ ਸੀ। ਸੰਗਲੂਰ ਸੰਗਰੂਰ, ਮਲੇਰਕੋਟਲਾ ਅਤੇ ਮਾਨਸਾ ਵਿੱਚ ਦੋ ਦੋ ਥਾਵਾਂ, ਬਰਨਾਲਾ ਅਤੇ ਬਠਿੰਡਾ ਦੇ ਵਿੱਚ ਇੱਕ ਇੱਕ ਥਾਂ ਦੀ ਨਿਸ਼ਾਨਦੇਹੀ ਕੀਤੀ ਸੀ ਜਿੱਥੇ ਹੜ੍ਹ ਆ ਸਕਦਾ ਸੀ, ਜਿੱਥੋਂ ਬੰਨ੍ਹ ਟੁੱਟ ਸਕਦੇ ਸੀ। ਇਸ ਰਿਪੋਰਟ ਦੇ ਬਚਾਅ ਦੇ ਵਿੱਚ ਉਹ ਅਧਿਕਾਰੀ ਕਹਿੰਦੇ ਹਨ ਕਿ ਹਾਈਡ੍ਰੋਲਿਕਸ ਸੰਭਾਵਨਾਵਾਂ ਦੀ ਪੜ੍ਹਾਈ ਹੈ, ਬਿਲਕੁਲ ਦਰੁਸਤ ਤਰੀਕੇ ਨਾਲ ਤਾਂ ਮੀਂਹ ਦੀ ਭਵਿੱਖਬਾਣੀ ਕੋਈ ਵੀ ਨਹੀਂ ਕਰ ਸਕਦਾ। ਇਹ ਬਹੁਤ ਵਾਰ ਹੋਇਆ ਹੈ ਕਿ ਨੁਕਸਾਨ ਦਾ ਸਹੀ ਅੰਦਾਜ਼ਾ ਲਗਾਉਣ ਦੇ ਵਿੱਚ ਇਹ ਸਟੱਡੀ ਫੇਲ ਹੋ ਗਈ। ਇਸ ਸਾਲ ਅਸੀਂ ਰਾਵੀ ਦੇ ਕਿਨਾਰੇ ਤਿੰਨ ਫੁੱਟ ਉੱਚੇ ਚੱਕਣ ਦੀ ਯੋਜਨਾ ਬਣਾ ਰਹੇ ਹਾਂ, ਪਰ ਲੋਕ ਉੱਥੇ ਜ਼ਮੀਨ ਹੀ ਨਹੀਂ ਦੇਣਾ ਚਾਹੁੰਦੇ। ਨਾਲ ਹੀ ਉਹ ਆਪਣੇ ਕੰਮ ਦੀ ਤਾਰੀਫ ਕਰਨ ਦੇ ਇਰਾਦੇ ਨਾਲ ਕਹਿੰਦੇ ਨੇ ਕਿ ਸਤਲੁਜ ਤੇ ਇਸ ਸਾਲ ਸਿਰਫ ਦੋ ਥਾਵਾਂ ਤੇ ਧੂਸੀ ਬੰਨ੍ਹ ਨੁਕਸਾਨੇ ਗਏ ਨੇ, ਲੁਧਿਆਣਾ ਵਿਖੇ ਸਸਰਾਲੀ ਦੇ ਵਿੱਚ ਅਤੇ ਨਵਾਂ ਸ਼ਹਿਰ ਦੇ ਵਿੱਚ ਬੁਰਜ ਟਹਿਲ ਸਿੰਘ ਵਾਲਾ। ਪਰ ਕਿਉਂਕਿ ਇੱਥੇ ਹੜ੍ਹਾਂ ਨੇ ਕੋਈ ਮਾਰ ਨਹੀਂ ਕੀਤੀ, ਤਾਂ ਤਕਨੀਕੀ ਤੌਰ ਤੇ ਤੁਸੀਂ ਇਸ ਨੂੰ ਪਾੜ ਨਹੀਂ ਕਹਿ ਸਕਦੇ ਕਿ ਇਹਨਾਂ ਦੋਵਾਂ ਥਾਵਾਂ ਤੇ ਪਾੜ ਲੱਗਿਆ ਹੋਵੇ, ਪਹਿਲਾਂ ਹੀ ਉਹਦਾ ਬਚਾਅ ਕਰ ਲਿਆ ਗਿਆ।
ਇਸ ਸਾਲ ਘੱਗਰ ਦਰਿਆ ਦੇ ਵਿੱਚ ਦੋ ਹਜ਼ਾਰ ਤੇਈ ਦੇ ਮੁਕਾਬਲੇ ਪੰਦਰਾਂ ਗੁਣਾ ਜ਼ਿਆਦਾ ਪਾਣੀ ਆਇਆ ਸੀ, ਪਰ ਕਿਤੇ ਵੀ ਕੋਈ ਖਤਰਾ ਨਹੀਂ ਸੀ ਕਿਉਂਕਿ ਅਸੀਂ ਪਹਿਲਾਂ ਹੀ ਕਿਨਾਰੇ ਢਾਈ ਢਾਈ ਫੁੱਟ ਉੱਤੇ ਚੱਕ ਦਿੱਤੇ ਸਨ। ਪਟਿਆਲਾ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜਿੱਥੇ ਘੱਗਰ ਓਵਰਫਲੋ ਹੋਇਆ ਹੈ, ਜਦੋਂ ਉਸ ਦੇ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਨੇ ਕਿ ਇਹ ਤਾਂ ਹਾਂਸੀ ਬੁਟਾਣਾ ਨਹਿਰ ਤੇ ਬਣੇ ਸਾਈਫਨਾਂ ਦੇ ਕਰਕੇ ਹੋਇਆ ਹੈ, ਨਹਿਰ ਬਣਾਉਣ ਦੇ ਵਿੱਚ ਹੀ ਨੁਕਸ ਨੇ, ਉੱਥੇ ਕੰਸਟਰਕਸ਼ਨ ਦੇ ਡਿਫੈਕਟ ਨੇ ਤੇ ਅਸੀਂ ਹਰਿਆਣਾ ਸਰਕਾਰ ਕੋਲ ਇਹ ਮਾਮਲਾ ਪਹਿਲਾਂ ਹੀ ਚੱਕਿਆ ਹੋਇਆ ਹੈ। ਇਹ ਨਹੀਂ ਕਿ ਅਸੀਂ ਹਰਿਆਣਾ ਦੇ ਨਾਲ ਗੱਲ ਨਹੀਂ ਕੀਤੀ, ਪਰ ਉਹ ਸਾਡੇ ਹੱਥ ਵਿੱਚ ਨਹੀਂ ਹੈ। ਉਹ ਜਿਹੜੀ ਹਾਂਸੀ ਬੁਟਾਣਾ ਨਹਿਰ ਬਣੀ ਹੈ ਉਹਦੇ ਵਿੱਚ ਹੀ ਤਕਨੀਕੀ ਦੋਸ਼ ਨੇ। ਹੁਣ ਇਹ ਸਾਰਾ ਕੁਝ ਤਾਂ ਪੰਜਾਬ ਸਰਕਾਰ ਦੇ ਵਿੱਚ ਅਧਿਕਾਰੀ ਜਿਹੜੇ ਨੇ ਉਹਨਾਂ ਦੇ ਬਿਆਨ ਨੇ ਕਿ ਅਸੀਂ ਤਾਂ ਕੰਮ ਹੀ ਬਹੁਤ ਵਧੀਆ ਕੀਤਾ, ਅਸੀਂ ਜੋ ਰਿਪੋਰਟ ਬਣੀ ਸੀ ਉਸ ਰਿਪੋਰਟ ਦੇ ਮੁਤਾਬਿਕ ਪੂਰੀ ਤਿਆਰੀ ਕਰ ਲਈ ਸੀ। ਪਰ ਮੰਤਰੀ ਕੀ ਕਹਿੰਦੇ ਨੇ ਸਰਕਾਰ ਦੇ? ਪੰਜਾਬ ਦੇ ਜਲ ਸਰੋਤ ਮੰਤਰੀ ਹੜ੍ਹਾਂ ਦੇ ਬਾਰੇ ਕੀ ਕਹਿੰਦੇ ਨੇ? ਬਰਿੰਦਰ ਗੋਇਲ ਜੀ ਦਾ ਕਹਿਣਾ ਹੈ ਕਿ ਅਜਿਹੇ ਹੜ੍ਹ ਤਾਂ ਸੌ ਸਾਲਾਂ ਦੇ ਵਿੱਚ ਇੱਕ ਵਾਰੀ ਹੀ ਆਉਂਦੇ ਹਨ। ਪਾਣੀ ਹੀ ਇੰਨਾ ਜ਼ਿਆਦਾ ਸੀ ਕਿ ਪੂਰੇ ਸਿਸਟਮ ਦੇ ਉੱਤੇ ਹਾਵੀ ਹੋ ਗਿਆ। ਅਸੀਂ ਪੂਰੀ ਤਿਆਰੀ ਕੀਤੀ ਹੋਈ ਸੀ, ਅਸੀਂ ਇੰਨੀ ਕਰੜੀ ਮਿਹਨਤ ਕੀਤੀ ਸੀ ਕਿ ਘੱਗਰ ਦਰਿਆ ਖਤਰੇ ਦੇ ਨਿਸ਼ਾਨ ਤੋਂ ਲਗਾਤਾਰ ਉੱਤੇ ਵਗਦਾ ਰਿਹਾ, ਪਰ ਫੇਰ ਵੀ ਕੋਈ ਬੰਨ੍ਹ ਨਹੀਂ ਟੁੱਟਿਆ। ਪਰ ਕੋਈ ਕੀ ਕਰ ਸਕਦਾ ਹੈ ਜੇ ਮੀਂਹ ਹੀ ਇੰਨਾ ਜ਼ਿਆਦਾ ਪੈ ਜਾਵੇ ਤੇ ਜਿਹੜੇ ਦਰਿਆ ਨੇ ਉਹ ਆਪਣੀ ਸਮਰੱਥਾ ਤੋਂ ਕਿਤੇ ਜ਼ਿਆਦਾ ਪਾਣੀ ਲੈ ਕੇ ਚੱਲ ਰਹੇ ਸੀ। ਅਸੀਂ ਉਸ ਦੇ ਵਿੱਚ ਕੀ ਕਰ ਸਕਦੇ ਸੀ? ਅਸੀਂ ਛੱਡੋ, ਕੋਈ ਵੀ ਕੀ ਕਰ ਸਕਦਾ ਸੀ? ਇਹ ਮੰਤਰੀ ਸਾਹਿਬ ਦਾ ਕਹਿਣਾ। ਹੁਣ ਸਵਾਲ ਇਹ ਹੈ ਕਿ ਕੀ ਸਰਕਾਰ ਦਾ ਇਹ ਜੋ ਜਵਾਬ ਦਿੱਤਾ ਗਿਆ ਹੈ ਇਹ ਸੰਤੋਸ਼ਜਨਕ ਹੈ? ਕੀ ਤੁਸੀਂ ਇਸ ਗੱਲ ਦੇ ਨਾਲ ਐਗਰੀ ਕਰਦੇ ਹੋ, ਸਹਿਮਤ ਹੋ ਕਿ ਜੋ ਸਰਕਾਰ ਦੇ ਅਧਿਕਾਰੀ ਕਹਿ ਰਹੇ ਨੇ ਜਾਂ ਜੋ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਉਹ ਸਹੀ ਹੈ, ਬਿਲਕੁਲ ਸੱਚ ਹੈ? ਕੀ ਲੋਕ ਇਸ ਗੱਲ ਦੇ ਉੱਤੇ ਵਿਸ਼ਵਾਸ ਕਰਨਗੇ ਜੋ ਸਰਕਾਰ ਕਹਿ ਰਹੀ ਹੈ ਕਿ ਸਾਡੀ ਤਿਆਰੀ ਪੂਰੀ ਸੀ ਔਰ ਸਾਡੀ ਤਿਆਰੀ ਕਰਕੇ ਹੀ ਘੱਗਰ ਦੇ ਉੱਤੇ ਜਾਂ ਸਤਲੁਜ ਜਾਂ ਬਿਆਸ ਦੇ ਉੱਤੇ ਬੰਨ੍ਹ ਨਹੀਂ ਟੁੱਟੇ? ਤੇ ਫੇਰ ਚਾਹੇ ਘੱਗਰ ਹੋਵੇ, ਚਾਹੇ ਸਸਰਾਲੀ ਹੋਵੇ ਜਾਂ ਕਈ ਹੋਰ ਥਾਂ ਤੇ ਜਿੱਥੇ ਲੋਕ ਦਿਨ ਰਾਤ ਇਹਨਾਂ ਬੰਨਾਂ ਨੂੰ ਬਚਾਉਣ ਦੇ ਲਈ ਜੱਦੋ-ਜਹਿਦ ਕਰ ਰਹੇ ਸੀ, ਟਰਾਲੀਆਂ ਦੀਆਂ ਟਰਾਲੀਆਂ ਮਿੱਟੀ ਦੀਆਂ ਸਿੱਟੀਆਂ ਜਾ ਰਹੀਆਂ ਸੀ, ਬੋਰੇ ਭਰ ਭਰ ਕੇ ਬੰਨ੍ਹ ਬੰਨੇ ਜਾ ਰਹੇ ਸੀ, ਜਿਹੜੀਆਂ ਉਹ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਦਿਖਾਈਆਂ ਜਾ ਰਹੀਆਂ ਸੀ, ਕੀ ਉਹ ਸਰਕਾਰ ਦੇ ਇਹਨਾਂ ਦਾਅਵਿਆਂ ਦੇ ਨਾਲ ਮੇਲ ਖਾਂਦੀਆਂ ਨੇ? ਜੇ ਸਰਕਾਰ ਨੇ ਸਾਰੀ ਤਿਆਰੀ ਕਰ ਲਈ ਸੀ, ਫਿਰ ਲੋਕ ਦਿਨ ਰਾਤ ਇਹਨਾਂ ਬੰਨਾਂ ਦੇ ਉੱਤੇ ਕੀ ਕਰ ਰਹੇ ਨੇ? ਪਹਿਰੇ ਲਾ ਰਹੇ ਨੇ, ਆਪ ਇਹਨਾਂ ਬੰਨਾਂ ਨੂੰ ਹੋਰ ਮਜ਼ਬੂਤ ਕਰ ਰਹੇ ਨੇ ਤਾਂ ਕਿ ਬੰਨ੍ਹ ਨਾ ਟੁੱਟਣ। ਉਹ ਸਾਰੀ ਮਿਹਨਤ ਜਿਹੜੀ ਲੋਕ ਕਰ ਰਹੇ ਨੇ, ਕੀ ਉਹ ਫਿਰ ਦਿਖਾਵੇ ਲਈ ਕਰ ਰਹੇ ਨੇ ਜੇ ਤਿਆਰੀਆਂ ਸਰਕਾਰ ਨੇ ਮੁਕੰਮਲ ਕਰ ਲਈਆਂ ਸੀ? ਇੱਕ ਤਾਂ ਇਹਦਾ ਇਹ ਪਹਿਲੂ। ਦੂਸਰਾ ਪਹਿਲੂ ਇਹ ਹੈ ਕਿ ਜੇ ਦੋ ਹਜ਼ਾਰ ਤੇਈ ਦੇ ਵਿੱਚ ਜਿਸ ਜਿਸ ਥਾਂ ਤੇ ਬੰਨ੍ਹ ਟੁੱਟੇ, ਜਿੱਥੋਂ ਜਿੱਥੋਂ ਪਾਣੀ ਨੇ ਨੁਕਸਾਨ ਕੀਤਾ, ਜੇ ਅਸੀਂ ਉਹਨਾਂ ਦੀ ਹੀ ਮੁਰੰਮਤ ਕਰਕੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਇਹ ਸਮਝ ਲੈਂਦੇ ਹਾਂ ਕਿ ਸਾਡੀ ਤਿਆਰੀ ਮੁਕੰਮਲ ਹੋ ਗਈ ਹੈ, ਕੀ ਉਹ ਤਰੀਕਾ ਵੀ ਸਹੀ ਹੈ?
ਦੋ ਹਜ਼ਾਰ ਤੇਈ ਦੇ ਵਿੱਚ ਜਿੱਥੇ ਹੜ੍ਹ ਆਏ ਉੱਥੇ ਤੁਸੀਂ ਮੁਰੰਮਤ ਕਰ ਲਈ, ਬੰਨ੍ਹ ਵੀ ਉੱਚੇ ਚੱਕ ਲਏ, ਸਾਰੀ ਤਿਆਰੀ ਕਰ ਲਈ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਰਾਵੀ ਨੇ ਨੁਕਸਾਨ ਕਰ ਦਿੱਤਾ। ਹੁਣ ਇਸ ਵਾਰ ਤੁਸੀਂ ਰਾਵੀ ਨੂੰ ਠੀਕ ਕਰ ਲਓਗੇ, ਉੱਥੇ ਬੰਨਾਂ ਦੇ ਉੱਤੇ ਮਿੱਟੀ ਪਾ ਲਓਗੇ, ਚੱਕ ਲਓਗੇ, ਦੋ ਸਾਲ ਬਾਅਦ ਜਾਂ ਅਗਲੇ ਸਾਲ ਸਤਲੁਜ ਦਾ ਕੋਈ ਹੋਰ ਕਿਨਾਰਾ ਟੁੱਟ ਜਾਏਗਾ, ਫਿਰ ਕੀ ਕਰੋਗੇ? ਕੀ ਇਹ ਅਪਰੋਚ ਠੀਕ ਹੈ ਕਿ ਜਿਸ ਸਾਲ ਜਿੱਥੋਂ ਨੁਕਸਾਨ ਹੋਵੇ ਉੱਥੇ ਲਿਪਾ ਪੋਤੀ ਕਰ ਲਓ ਤੇ ਅਗਲੇ ਸਾਲ ਅਗਲੇ ਥਾਂ ਦੇਖਾਂਗੇ ਕਿ ਉਦੋਂ ਕੀ ਹੁੰਦਾ ਹੈ, ਉਦੋਂ ਉੱਥੇ ਮੁਰੰਮਤ ਜਾਂ ਤਿਆਰੀ ਕਰ ਲਵਾਂਗੇ? ਕੀ ਇਹ ਅਪਰੋਚ ਸਰਕਾਰ ਦੀ ਸਹੀ ਹੈ? ਕੀ ਪੂਰੇ ਮੁਕੰਮਲ ਤੌਰ ਤੇ ਤਿਆਰੀ ਨਹੀਂ ਦੇਖੀ ਜਾਣੀ ਚਾਹੀਦੀ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਦਰਿਆ ਨੇ, ਕਿੱਥੋਂ ਬੰਨ੍ਹ ਟੁੱਟ ਸਕਦੇ ਨੇ, ਕਿੱਥੋਂ ਏਰੀਆ ਕਮਜ਼ੋਰ ਹੈ, ਕਿੱਥੋਂ ਗਾਰ ਜੰਮੀ ਹੋਈ ਹੈ, ਕਿਹੜੀ ਜਗ੍ਹਾ ਨੂੰ ਸਾਫ਼ ਕਰਨਾ ਚਾਹੀਦਾ ਹੈ, ਕਿੱਥੋਂ ਦਰਿਆ ਨੂੰ ਜਾਂ ਨਹਿਰਾਂ ਨੂੰ ਚੌੜਾ ਕਰਨਾ ਚਾਹੀਦਾ ਹੈ, ਇਹ ਸਾਰਾ ਕੁਝ ਮੁਕੰਮਲ ਤੌਰ ਤੇ ਨਹੀਂ ਦੇਖਣਾ ਚਾਹੀਦਾ? ਜਾਂ ਸਿਰਫ ਜਿੱਥੇ ਪਿਛਲੇ ਸਾਲ ਕੋਈ ਨੁਕਸਾਨ ਹੋਇਆ ਹੈ ਸਿਰਫ ਉੱਥੇ ਉੱਥੇ ਮੁਰੰਮਤ ਕਰਕੇ ਅਸੀਂ ਆਪਣਾ ਕੰਮ ਪੂਰਾ ਕਰ ਲਿਆ ਹੈ, ਇਸ ਚੀਜ਼ ਦਾ ਆਪਾਂ ਦਮ ਭਰ ਸਕਦੇ ਹਾਂ? ਲੋਕ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਇਸ ਲਈ ਨਹੀਂ ਕਰਦੇ ਕਿ ਇਹ ਰਿਪੋਰਟਾਂ ਗਲਤ ਨੇ। ਵਿਸ਼ਵਾਸ ਦੀ ਕਮੀ ਇਸ ਕਰਕੇ ਹੈ ਕਿਉਂਕਿ ਜੋ ਸਾਡੇ ਸਿਆਸੀ ਆਗੂ ਨਰੇਟਿਵ ਫੈਲਾ ਰਹੇ ਨੇ, ਜਿਸ ਤਰੀਕੇ ਨਾਲ ਬਿਆਨਬਾਜ਼ੀ ਹੋ ਰਹੀ ਹੈ, ਉਸ ਤਰੀਕੇ ਨਾਲ ਕਿਸੇ ਵੀ ਧਿਰ ਦੇ ਉੱਤੇ ਯਕੀਨ ਕਰਨਾ ਬਹੁਤ ਮੁਸ਼ਕਿਲ ਹੋਇਆ ਪਿਆ। ਹੁਣ ਜਿਹੜੇ ਇਹੀ ਅਧਿਕਾਰੀ ਅੱਜ ਕਹਿੰਦੇ ਨੇ ਕਿ ਸਾਡੀਆਂ ਤਿਆਰੀਆਂ ਮੁਕੰਮਲ ਸੀ, ਅਸੀਂ ਸਮੇਂ ਤੋਂ ਪਹਿਲਾਂ ਹੀ ਸਾਰਾ ਕੁਝ ਸਹੀ ਕਰ ਲਿਆ ਸੀ, ਜਦੋਂ ਇਹ ਰਿਟਾਇਰ ਹੋ ਜਾਂਦੇ ਨੇ ਉਦੋਂ ਇਹ ਬੋਲੀ ਹੋਰ ਬੋਲਣ ਲੱਗ ਜਾਂਦੇ ਨੇ। ਜਿਵੇਂ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਤਿਆਰੀਆਂ ਤਾਂ ਜੀ ਮੀਟਿੰਗਾਂ ਹੜ੍ਹਾਂ ਤੋਂ ਰੋਕਣ ਦੇ ਲਈ ਜਨਵਰੀ ਫਰਵਰੀ ਦੇ ਵਿੱਚ ਹੀ ਹੋ ਜਾਂਦੀਆਂ ਨੇ, ਲੇਕਿਨ ਹਰ ਇੱਕ ਬੰਦਾ ਉੱਥੇ ਅਲੱਗ-ਅਲੱਗ ਭਾਸ਼ਾ ਦੇ ਵਿੱਚ ਬੋਲ ਰਿਹਾ ਹੈ। ਅਧਿਕਾਰੀ ਜਨਵਰੀ ਫਰਵਰੀ 'ਚ ਕਹਿ ਰਹੇ ਨੇ, ਕਾਂਗਰਸ ਵਾਲੇ ਕਹਿੰਦੇ ਅਸੀਂ ਮਾਰਚ ਅਪ੍ਰੈਲ 'ਚ ਕਰਦੇ ਹੁੰਦੇ ਸੀ, ਜਨਮੇਜਾ ਸਿੰਘ ਸੇਖੋਂ ਅਕਾਲੀ ਦਲ ਵੇਲੇ ਜਿਹੜੇ ਸਰਕਾਰ 'ਚ ਮੰਤਰੀ ਸੀ ਉਹ ਕਹਿੰਦੇ ਅਸੀਂ ਅਪ੍ਰੈਲ ਮਈ ਦੇ ਵਿੱਚ ਮੀਟਿੰਗਾਂ ਕਰਦੇ ਹੁੰਦੇ ਸੀ। ਯਕੀਨ ਲੋਕ ਕਿਸ ਦਾ ਕਰਨ? ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਇਹ ਸਰਕਾਰ ਨੇ ਮੀਟਿੰਗਾਂ ਹੀ ਨਹੀਂ ਕੀਤੀਆਂ, ਇਹ ਤਾਂ ਫਰਵਰੀ ਦੇ ਵਿੱਚ ਦਿੱਲੀ ਦੀਆਂ ਚੋਣਾਂ ਦੇ ਵਿੱਚ ਰੁੱਝੀ ਪਈ ਸੀ। ਦੂਜੇ ਪਾਸੇ ਅਧਿਕਾਰੀ ਦੋ ਹਜ਼ਾਰ ਤੇਈ ਦੀ ਰਿਪੋਰਟ ਦਾ ਹਵਾਲਾ ਦੇ ਕੇ ਇੱਕ ਸੌ ਤੇਤੀ ਥਾਵਾਂ ਤੇ ਅਸੀਂ ਕੀ ਤਿਆਰੀ ਕੀਤੀ ਸੀ ਉਸ ਦਾ ਗੁਣਗਾਨ ਕਰ ਰਹੇ ਨੇ ਕਿ ਅਸੀਂ ਕੰਮ ਬਹੁਤ ਵਧੀਆ ਕੀਤਾ ਸੀ, ਇਸੇ ਕਰਕੇ ਇਸ ਜਗ੍ਹਾ ਦੇ ਉੱਤੋਂ ਮਾਰ ਨਹੀਂ ਹੋਈ ਜਦੋਂ ਜਿੱਥੋਂ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀ। ਪਰ ਸਾਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਪ- ਰਾਵੀ ਦੇ ਵਿੱਚ ਇੰਨਾ ਨੁਕਸਾਨ ਹੋ ਜਾਏਗਾ। ਹੁਣ ਪੱਚੀ ਦੇ ਵਿੱਚ ਅਸੀਂ ਰਾਵੀ ਦੀ ਪੂਰੀ ਤਿਆਰੀ ਕਰ ਲਾਂਗੇ, ਫੇਰ ਕਿਤੋਂ ਹੋਰ ਨੁਕਸਾਨ ਹੋਊਗਾ ਤਾਂ ਅਸੀਂ ਇਹੀ ਕਹਿ ਦਾਂਗੇ ਕਿ ਦੇਖੋ ਜੀ, ਰਾਵੀ ਤਾਂ ਅਸੀਂ ਠੀਕ ਕਰ ਲਿਆ ਸੀ, ਹੁਣ ਕਿਤੋਂ ਹੋਰ ਨੁਕਸਾਨ ਹੋ ਗਿਆ। ਦੂਜੇ ਪਾਸੇ ਨੁਕਸਾਨ ਕਿੱਥੋਂ ਹੋਇਆ ਹੈ, ਲੇਕਿਨ ਸਾਡੇ ਆਗੂ ਪਾਣੀ ਭਾਖੜਾ ਡੈਮ ਤੋਂ ਛੱਡੇ ਜਾਣ ਨੂੰ ਦੋਸ਼ ਦੇ ਰਹੇ ਨੇ ਕਿ ਉਸ ਪਾਣੀ ਦੇ ਛੱਡਣ ਕਰਕੇ ਹੀ ਪੰਜਾਬ ਦੇ ਵਿੱਚ ਹੜ੍ਹ ਹੈ। ਮੰਨੀਏ ਕਿਸ ਦੀ, ਯਕੀਨ ਕਿਸ ਤੇ? ਇਸੇ ਲਈ ਹੀ ਮਾਹੌਲ ਇਸ ਤਰ੍ਹਾਂ ਦਾ ਬਣਿਆ ਪਿਆ ਹੈ ਕਿ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਸਾਜ਼ਿਸ਼ਾਂ ਦਾ ਹੜ੍ਹ ਆਇਆ ਹੋਇਆ ਹੈ।
ਹਰ ਗੱਲ ਦੇ ਪਿੱਛੇ ਸਾਜ਼ਿਸ਼ ਲੱਭੀ ਜਾ ਰਹੀ ਹੈ, ਹਰ ਗੱਲ ਦੇ ਪਿੱਛੇ ਕਿਸੇ ਨਾ ਕਿਸੇ ਨੂੰ ਦੋਸ਼ ਦਿੱਤਾ ਜਾ ਰਿਹਾ ਹੈ। ਕੋਈ ਕਹਿੰਦਾ ਹੈ ਭਗਵੰਤ ਮਾਨ ਅਮਿਤ ਸ਼ਾਹ ਦੇ ਕਾਬੂ ਹੇਠ ਹੈ, ਉਸ ਦੀ ਬੋਲੀ ਬੋਲਦਾ ਹੈ। ਕੋਈ ਕਹਿੰਦਾ ਹੈ ਭਗਵੰਤ ਮਾਨ ਕੇਜਰੀਵਾਲ ਦੇ ਕਬਜ਼ੇ ਹੇਠ ਹੈ, ਕੇਜਰੀਵਾਲ ਦੀ ਬੋਲੀ ਬੋਲਦਾ ਹੈ। ਭਾਜਪਾ ਕਹਿੰਦੀ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਹਰ ਇੱਕ ਚੀਜ਼ ਦੇ ਲਈ ਜ਼ਿੰਮੇਵਾਰ ਹੈ, ਇਹ ਆਪਦਾ ਪਾਰਟੀ ਹੈ, ਜਿੱਥੇ ਜਾਂਦੀ ਹੈ ਨੁਕਸਾਨ ਪਹੁੰਚਾ ਦਿੰਦੀ ਹੈ। ਕਾਂਗਰਸ ਕਹਿੰਦੀ ਹੈ ਆਪ ਤੇ ਭਾਜਪਾ ਆਪਸ ਵਿੱਚ ਮਿਲੇ ਹੋਏ ਨੇ, ਇਹ ਇੱਕ ਦੂਜੇ ਦੀਆਂ ਬੀ ਟੀਮਾਂ ਨੇ। ਅਕਾਲੀ ਦਲ ਕਹਿੰਦਾ ਹੈ ਕਿ ਇਹ ਤਿੰਨੇ ਹੀ ਆਪਸ ਦੇ ਵਿੱਚ ਮਿਲੇ ਹੋਏ ਨੇ। ਦੂਜੇ ਪਾਸੇ ਲੋਕ ਇਹ ਕਹਿੰਦੇ ਨੇ ਕਿ ਭਾਜਪਾ ਤੇ ਅਕਾਲੀ ਦਲ ਦੇ ਵਿੱਚ ਹਜੇ ਵੀ ਗੱਠਜੋੜ ਹੋਣ ਦੀਆਂ ਸੰਭਾਵਨਾਵਾਂ ਪੂਰੀਆਂ ਨੇ, ਪਰਦੇ ਪਿੱਛੇ ਸਮਝੌਤਾ ਹੋਇਆ ਹੋਇਆ ਹੈ, ਬਾਹਰ ਦਿਖਾਵਾ ਕਰਦੇ ਨੇ। ਸਾਰੇ ਇੱਕ ਦੂਜੇ ਦੇ ਉੱਤੇ ਹੀ ਇਸ ਤਰੀਕੇ ਨਾਲ ਦੋਸ਼ ਲਾ ਰਹੇ ਨੇ, ਇਸ ਤਰੀਕੇ ਦੇ ਨਾਲ ਬੇਵਿਸ਼ਵਾਸੀ ਘੜੀ ਗਈ ਹੈ ਕਿ ਕੌਣ ਕਿਸ ਤੇ ਵਿਸ਼ਵਾਸ ਕਰੇ ਤਾਂ ਦੂਰ ਦੀ ਗੱਲ ਹੈ, ਲੋਕ ਕਿਸ ਤੇ ਵਿਸ਼ਵਾਸ ਕਰਨ ਇਹੀ ਸਮਝਣਾ ਬਹੁਤ ਔਖਾ ਹੋਇਆ ਪਿਆ। ਨਾ ਤਾਂ ਕੋਈ ਰਿਪੋਰਟਾਂ ਲੋਕਾਂ ਦੇ ਸਾਹਮਣੇ ਲਿਆਂਦੀਆਂ ਜਾਂਦੀਆਂ ਨੇ ਕਿ ਇਹ ਰਿਪੋਰਟ ਬਣਾਈ ਗਈ ਹੈ, ਇਸ ਦੇ ਮੁਤਾਬਿਕ ਸਰਕਾਰ ਕੰਮ ਕਰ ਰਹੀ ਹੈ। ਜਦੋਂ ਸਭ ਕੁਝ ਹੋ ਜਾਂਦਾ ਹੈ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਆਉਂਦਾ ਹੈ ਕਿ ਇਹ ਰਿਪੋਰਟ ਬਣੀ ਸੀ ਜੀ, ਇਸ ਦੇ ਮੁਤਾਬਿਕ ਅਸੀਂ ਕੰਮ ਕੀਤਾ ਸੀ। ਉਹ ਰਿਪੋਰਟ ਗਲਤ ਸੀ, ਕਿੰਨੀ ਗਲਤ ਸੀ, ਇਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ। ਜੇ ਜ਼ਿਆਦਾ ਕੁਝ ਹੋ ਜਾਂਦਾ ਹੈ ਤਾਂ ਅਸੀਂ ਮੌਸਮ ਵਿਭਾਗ ਦੇ ਉੱਤੇ ਠੀਕਰਾ ਭੰਨ ਦਿੰਦੇ ਹਾਂ ਕਿ ਉਹਨਾਂ ਵੱਲੋਂ ਭਵਿੱਖਬਾਣੀ ਹੀ ਸਹੀ ਨਹੀਂ ਕੀਤੀ ਗਈ ਸੀ, ਜੇ ਉਹ ਭਵਿੱਖਬਾਣੀ ਕਰਦੇ ਤਾਂ ਸਰਕਾਰ ਸ਼ਾਇਦ ਉਸ ਤਰੀਕੇ ਨਾਲ ਕੰਮ ਕਰਦੀ। ਹਰ ਕੋਈ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਾ ਰਿਹਾ ਹੈ, ਪਰ ਇਸ ਸਾਰੇ ਇਲਜ਼ਾਮ ਤਰਾਸ਼ੀ ਦੇ ਦੌਰ ਦੇ ਵਿੱਚ ਲੋਕ ਕੀ ਕਰਨ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਔਰ ਜਿਨ੍ਹਾਂ ਨੂੰ ਇਹ ਭਰੋਸਾ ਨਹੀਂ ਹੋ ਰਿਹਾ ਕਿ ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਇਸ ਵਾਰ ਨੁਕਸਾਨ ਦੀ ਭਰਪਾਈ ਹੋਏਗੀ ਜਾਂ ਨਹੀਂ, ਔਰ ਜੇ ਇਸ ਵਾਰ ਭਰਪਾਈ ਹੋ ਵੀ ਜਾਂਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਹ ਨੁਕਸਾਨ ਨਹੀਂ ਹੋਣਗੇ, ਇਸ ਚੀਜ਼ ਦੀ ਗਰੰਟੀ ਕੌਣ ਦਿੰਦਾ? ਜੇ ਇਸੇ ਰਿਪੋਰਟ ਦਾ ਆਪਾਂ ਹਵਾਲਾ ਲਈਏ ਜੋ ਪੰਜਾਬ ਸਰਕਾਰ ਦੇ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਦੋ ਹਜ਼ਾਰ ਤੇਈ ਤੋਂ ਸਿੱਖ ਕੇ ਆਹ ਚੰਗੇ ਕੰਮ ਕੀਤੇ, ਤਾਂ ਫੇਰ ਤਾਂ ਵਿਸ਼ਵਾਸ ਬਿਲਕੁਲ ਹੀ ਉੱਠ ਜਾਂਦਾ ਹੈ ਕਿ ਜੇ ਤੁਹਾਡੀਆਂ ਰਿਪੋਰਟਾਂ ਹੀ ਅਸਲੀਅਤ ਤੋਂ ਕੋਹਾਂ ਦੂਰ ਨੇ, ਸੱਚਾਈ ਤੋਂ ਇੰਨੀਆਂ ਪਰੇ ਨੇ, ਫਿਰ ਉਹਨਾਂ ਰਿਪੋਰਟਾਂ ਤੇ ਜੇ ਤੁਸੀਂ ਕੰਮ ਵੀ ਕਰ ਲੈਂਦੇ ਹੋ ਤਾਂ ਵੀ ਕੋਈ ਗਰੰਟੀ ਨਹੀਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਬਰਕਰਾਰ ਨਹੀਂ ਰਹੇਗਾ ਆਉਣ ਵਾਲੇ ਸਮੇਂ ਦੇ ਵਿੱਚ। ਲੋੜ ਹੈ ਕੰਪਰਹੈਂਸਿਵ ਤਰੀਕੇ ਦੇ ਨਾਲ ਸਾਰੇ ਇਲਾਕਿਆਂ ਦੀ ਸਟੱਡੀ ਕਰਨ ਦੀ ਕਿ ਕਿੱਥੋਂ ਕਿੱਥੋਂ ਨੁਕਸਾਨ ਹੋ ਸਕਦਾ ਹੈ, ਕਿਹੜੀਆਂ-ਕਿਹੜੀਆਂ ਥਾਵਾਂ ਕਮਜ਼ੋਰ ਨੇ। ਸਮੁੱਚੇ ਪੰਜਾਬ ਦੇ ਵਿੱਚ ਹੀ ਕੰਮ ਕਰਨ ਦੀ ਲੋੜ ਹੈ, ਨਾ ਕਿ ਇਸ ਤਰੀਕੇ ਨਾਲ ਕਿ ਜਿੱਥੇ ਅੱਜ ਨੁਕਸਾਨ ਹੋ ਗਿਆ ਹੈ ਉੱਥੇ ਲਿਪਾ ਪੋਤੀ ਕਰ ਦਿਓ ਤੇ ਅਗਲੀ ਵਾਰ ਦੇਖੋ ਉੱਥੋਂ ਹੁੰਦਾ ਹੈ ਜਾਂ ਕਿਤੋਂ ਹੋਰ। ਇਸ ਅਪਰੋਚ ਨੂੰ ਹੀ ਬਦਲਣ ਦੀ ਲੋੜ ਹੈ। ਕਿਸੇ ਤਰੀਕੇ ਦੀ ਜਵਾਬਦੇਹੀ ਜਾਂ ਅਕਾਊਂਟੇਬਿਲਟੀ ਇਸ ਸਿਸਟਮ ਦੇ ਵਿੱਚ ਲਿਆਉਣ ਦੀ ਲੋੜ ਹੈ।
ਜੇ ਅਸੀਂ ਇਹ ਅਕਾਊਂਟੇਬਿਲਟੀ ਨਹੀਂ ਲਿਆਵਾਂਗੇ, ਜੇ ਇਹ ਜਵਾਬਦੇਹੀ ਤੈਅ ਨਹੀਂ ਕਰਾਂਗੇ ਕਿ ਗਲਤੀ ਕਿਸ ਦੀ ਹੈ, ਕੌਣ ਜ਼ਿੰਮੇਵਾਰ ਹੈ, ਇਸੇ ਤਰੀਕੇ ਨਾਲ ਦੂਸ਼ਣਬਾਜ਼ੀ ਚੱਲਦੀ ਰਹੇਗੀ ਤੇ ਲੋਕ ਸਰਕਾਰ ਦੀਆਂ ਇਹਨਾਂ ਗਲਤੀਆਂ ਦਾ ਸਿੱਟਾ ਭੁਗਤਦੇ ਰਹਿਣਗੇ। ਇਸੇ ਤਰੀਕੇ ਨਾਲ ਸਾਲ ਦਰ ਸਾਲ ਲੋਕਾਂ ਦੇ ਨੁਕਸਾਨ ਹੁੰਦੇ ਰਹਿਣਗੇ ਤੇ ਸਰਕਾਰਾਂ ਤੇ ਵਿਰੋਧੀ ਧਿਰਾਂ ਇੱਕ ਦੂਜੇ ਦੇ ਉੱਪਰ ਉਂਗਲਾਂ ਚੱਕਦੀਆਂ ਰਹਿਣਗੀਆਂ। ਸੋ ਉਮੀਦ ਕਰਦੇ ਹਾਂ ਸੱਚਮੁੱਚ ਕੁਝ ਸਿੱਖਾਂਗੇ। ਜੇ ਰਿਪੋਰਟਾਂ ਬਣਦੀਆਂ ਨੇ, ਉਹ ਸਹੀ ਤਰੀਕੇ ਨਾਲ ਬਣੀਆਂ ਨੇ ਜਾਂ ਨਹੀਂ, ਤੇ ਜਿਹੜੇ ਖਤਰੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਨਾਲ ਨਜਿੱਠਿਆ ਕਿਵੇਂ ਜਾ ਸਕਦਾ ਹੈ, ਸਮੁੱਚਤਾ ਦੇ ਵਿੱਚ ਕਿਵੇਂ ਨਜਿੱਠਿਆ ਜਾ ਸਕਦਾ ਹੈ, ਉਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ। ਲਿਪਾ ਪੋਤੀ ਨਾਲ ਕੁਝ ਨਹੀਂ ਹੋਣਾ। ਲਿਪਾ ਪੋਤੀ ਦੇ ਨਾਲ ਇਹ ਖਤਰੇ ਨਹੀਂ ਟਲਣੇ। ਇਹ ਖਤਰੇ ਇਸੇ ਤਰੀਕੇ ਨਾਲ ਸਾਡੇ ਸਿਰ ਤੇ ਮੰਡਰਾਉਂਦੇ ਰਹਿਣਗੇ। ਸੋ ਇਸੇ ਉਮੀਦ ਦੇ ਨਾਲ ਕਿ ਸਰਕਾਰਾਂ ਅੱਗੇ ਤੋਂ ਭਵਿੱਖ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝਣਗੀਆਂ ਤੇ ਲੋਕਾਂ ਬਾਰੇ ਕੁਝ ਸੋਚਣਗੀਆਂ, ਅਸੀਂ ਵਿਦਾ ਲੈਂਦੇ ਹਾਂ। ਧੰਨਵਾਦ।